ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਆਪ ਸਾਰਿਆਂ ਦਾ ਜੋ ਸਾਡੇ ਛੋਟੇ ਜਿਹੇ ਸੱਦੇ ਤੇ ਆਪ ਲੋਕ ਸਾਡੀ ਇਸ ਨਿਮਾਣੇ ਜਿਹੇ ਸੱਦੇ ਤੇ ਆਪ ਆਏ ਹੋ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਪਾਰਟੀ ਦਾ ਤੇ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਹੈ ਕਿ ਮੈਂ ਪਾਰਟੀ ਦੀ ਨੁਮਾਇੰਦਗੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਲੋਕ ਲੋਕ ਸਭਾ ਦਾ ਉਮੀਦਵਾਰ ਦੇ ਬਤੌਰ ਕਰਾਂ। ਤੇ ਮੈਨੂੰ ਸਭ ਤੋਂ ਵੱਧ ਖੁਸ਼ੀ ਇਹ ਹੋਈ ਹੈ ਕਿ ਕੱਲ੍ਹ ਪ੍ਰਧਾਨ ਸਾਹਿਬ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਆ ਮੇਰੇ ਸੱਜੇ ਹੱਥ ਸਰਦਾਰ ਦਲਜੀਤ ਸਿੰਘ ਕੁੰਬੜਾ ਬੈਠੇ ਨੇ ਜੀ, ਇਹਨਾਂ ਨੂੰ ਪਾਰਟੀ ਦਾ ਮੋਹਾਲੀ ਜ਼ਿਲ੍ਹੇ ਦਾ ਪ੍ਰਧਾਨ ਨਿਯੁਕਤ ਕੀਤਾ। ਸਰਦਾਰ ਦਲਜੀਤ ਸਿੰਘ ਕੁੰਬੜਾ ਦਾ ਬੜਾ ਪੁਰਾਣਾ ਪਰਿਵਾਰਕ ਪੰਥਕ ਵਿੱਚ ਬੈਕਗਰਾਉਂਡ ਹੈਗੀ ਹੈ। ਇਹਨਾਂ ਦੇ ਚਾਚਾ ਜੀ ਬੜੇ ਪੁਰਾਣੇ ਇੱਥੋਂ ਦੇ ਲੀਡਰ ਸੀਗੇ ਤੇ ਇਹ ਹੁਣ ਅੱਜ ਤੋਂ ਮੋਹਾਲੀ ਦੀ ਸਾਰੀ ਜ਼ਿੰਮੇਵਾਰੀ ਮੋਹਾਲੀ ਜ਼ਿਲ੍ਹੇ ਦੀ ਸੰਭਾਲਣਗੇ। ਖੱਬੇ ਹੱਥ ਮੇਰੇ ਨਾਲ ਸਰਦਾਰ ਸੁਖਵਿੰਦਰ ਸਿੰਘ ਭਾਟੀਆ ਬੈਠੇ ਨੇ। ਇਹ ਇਹਨਾਂ ਦੀ ਬਹੁਤ ਇਹਨਾਂ ਨੇ ਬਹੁਤ ਕੰਮ ਕੀਤਾ ਪਿਛਲੇ ਚਾਲੀ ਸਾਲ ਤੋਂ, ਚੁਰਾਸੀ ਤੋਂ ਬਾਅਦ ਜਦੋਂ ਇਹ ਦਿੱਲੀਓਂ ਮਾਈਗ੍ਰੇਟ ਕੀਤੇ ਨੇ ਇੱਥੇ ਦੰਗਾ ਪੀੜਤਾਂ ਵਾਸਤੇ ਔਰ ਉਹਦੇ ਵਾਸਤੇ। ਇਹ ਸਾਡੇ ਪਹਿਲਾਂ ਮੋਹਾਲੀ ਦੇ ਸ਼ਹਿਰੀ ਪ੍ਰਧਾਨ ਹੋਇਆ ਕਰਦੇ ਸੀ, ਪਰ ਇਹਨਾਂ ਨੂੰ ਪਾਰਟੀ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਨਿਯੁਕਤ ਕੀਤਾ ਹੈਗਾ। ਸੋ ਇੱਕ ਤਾਂ ਆਪ ਜੀ ਨਾਲ ਇਸ ਗੱਲ ਮੈਂ ਸਾਂਝੀ ਕਰਨੀ ਸੀਗੀ ਵੀ ਸਾਡੀ ਜਿਹੜੀ ਜਥੇਬੰਦੀ ਹੈ ਉਹ ਇਸ ਜ਼ਿਲ੍ਹੇ 'ਚ ਨਵੇਂ ਰੂਪ ਦੇ ਵਿੱਚ ਖੜ੍ਹੀ ਹੋ ਰਹੀ ਹੈ। ਤੇ ਹੁਣ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦਾ ਵੀ ਜੋ ਅੱਜ ਪੰਜਾਬ 'ਚ ਚੱਲ ਰਿਹਾ ਹੈ ਜਾਂ ਹਿੰਦੁਸਤਾਨ 'ਚ ਚੱਲ ਰਿਹਾ ਹੈ, ਵੀ ਕੋਈ ਵੀ ਕੈਂਡੀਡੇਟ ਕਿਸੇ ਪਾਰਟੀ ਦਾ, ਕੋਈ ਐਮ ਐਲ ਏ, ਕੋਈ ਐਮ ਪੀ, ਇੱਕ ਪਾਰਟੀ ਬਦਲ ਕੇ ਦੂਜੀ, ਦੂਜੀ ਬਦਲ ਕੇ ਤੀਜੀ ਚੱਲ ਰਿਹਾ। ਇਹ ਜਿਹੜਾ ਆਇਆ ਰਾਮ ਗਿਆ ਰਾਮ ਕਹਿ ਲਓ, ਇਹ ਵਿਕਾਊ ਕੰਮ ਹੈ। ਇਹ ਮੈਨੂੰ ਉਮੀਦ ਹੈ ਔਰ ਵਿਸ਼ਵਾਸ ਹੈ ਕਿ ਹਰ ਪੰਜਾਬ ਦਾ ਬਾਸ਼ਿੰਦਾ ਔਰ ਪੰਜਾਬੀ ਸਮਝ ਗਿਆ ਵੀ ਇਹ ਲੋਕ ਲੋਕਾਂ ਨੂੰ, ਭੋਲਿਆਂ ਨੂੰ ਵੋਟਾਂ ਲੈ ਕੇ ਮੁੜ ਕੇ ਆਪਣੇ ਆਪ ਨੂੰ ਵੇਚਦੇ ਨੇ। ਤੇ ਪੰਜਾਬ ਦੀਆਂ ਜਿਹੜੀਆਂ ਆਵਾਮ ਹੈ ਉਹ ਇਹਨਾਂ ਸਾਰਿਆਂ ਨੂੰ ਰਿਜੈਕਟ ਕਰੂਗਾ। ਤੇ ਜਿਹੜੀਆਂ ਧਿਰਾਂ ਸਾਡੇ ਵਰਗੀਆਂ ਨੇ, ਸਾਡੀ ਧਿਰ ਹੈ ਜਿਹਦੇ ਚੋਂ ਨਾ ਕਦੀ ਕੋਈ ਆਏ ਨੇ, ਬਟ ਪਾਰਟੀ ਨੂੰ ਛੱਡ ਕੇ ਕਿਸੇ ਪੈਸੇ ਦੇ ਲਾਲਚ ਲਈ, ਕਿਸੇ ਅਹੁਦੇ ਦੇ ਲਾਲਚ ਲਈ ਪਾਰਟੀ ਨੂੰ ਕਦੀ ਕੋਈ ਛੱਡ ਕੇ ਨਹੀਂ ਗਿਆ। ਅਸੀਂ ਉਹ ਧਿਰ ਹਾਂ ਜਿਹੜੀ ਪੰਜਾਬ ਔਰ ਪੰਥ ਨੂੰ ਸਮਰਪਿਤ ਹੈ ਔਰ ਛੋਟੇ ਛੋਟੇ ਲਾਲਚਾਂ ਲਈ ਅਸੀਂ ਆਪਦੀ ਸੰਗਤ ਨੂੰ, ਆਪਦੇ ਆਵਾਮ ਦੀਆਂ ਜਿਹੜੀਆਂ ਐਸਪੀਰੇਸ਼ਨਸ ਹੈ, ਉਹਨਾਂ ਨੂੰ ਵੇਚਦੇ ਨਹੀਂ ਹੈਗੇ। ਇਸ ਹਲਕੇ ਦੀ ਜੇ ਮੈਂ ਗੱਲ ਕਰਾਂ, ਅੱਜ ਤੱਕ ਇਸ ਹਲਕੇ ਦੇ ਵਿੱਚ ਕੋਈ ਵੀ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਨਹੀਂ ਹੋਇਆ। ਮਨੀਸ਼ ਤਿਵਾੜੀ ਦਿੱਲੀਓਂ ਆਇਆ ਸੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਟਿਆਲੇ ਤੋਂ ਆਏ ਸੀ, ਰਵਨੀਤ ਬਿੱਟੂ ਪਾਇਲ ਤੋਂ ਆਇਆ ਸੀ। ਔਰ ਮੈਨੂੰ ਫਖਰ ਮਹਿਸੂਸ ਹੁੰਦਾ ਹੈ ਕਿ ਮੈਂ ਜਦੋਂ ਇਸ ਹਲਕੇ ਦੀ ਨੁਮਾਇੰਦਗੀ ਕਰਾਂਗਾ, ਮੈਂ ਇਸ ਹਲਕੇ ਦੇ ਵਿੱਚ ਆਪਦਾ ਸਾਰਾ ਜੀਵਨ ਬਤੀਤ ਕੀਤਾ। ਬਚਪਨ ਮੇਰਾ ਬੰਗਾ ਔਰ ਯਮ ਨਵੇਂ ਸ਼ਹਿਰ ਦੇ ਵਿੱਚ ਬੀਤਿਆ, ਸਕੂਲ ਐਜੂਕੇਸ਼ਨ, ਫਿਰ ਸਕੂਲ ਐਜੂਕੇਸ਼ਨ ਮੋਹਾਲੀ 'ਚ ਹੋਈ ਹੈ ਅਤੇ ਹੁਣ ਵੀ ਮੋਹਾਲੀ ਦੇ ਵਿੱਚ ਵਿਚਰ ਰਹੇ ਹਾਂ। ਸੋ ਸਾਰੀ ਉਮਰ ਇਸ ਹਲਕੇ 'ਚ, ਇਸ ਹਲਕੇ ਦੀਆਂ ਮੁਸ਼ਕਲਾਂ ਨੂੰ ਸਮਝਦੇ ਹਾਂ ਅਤੇ ਜੋ ਵੀ ਬਣ ਪਾਇਆ ਜਿੰਨਾ, ਔਰ ਸਾਡਾ ਸਾਰਾ ਜਿਹੜਾ ਫੋਕਸ ਹੋਏਗਾ ਉਹ ਜਿਹੜੇ ਮਜ਼ਲੂਮ ਨੇ, ਗਰੀਬ ਨੇ, ਪਿਛੜੇ ਨੇ, ਉਹਨਾਂ ਨਾਲ ਜੋ ਨਾਇਨਸਾਫੀਆਂ ਅੱਜ ਦੇ ਹੁਕਮਰਾਨ ਕਰ ਰਹੇ ਨੇ, ਚਾਹੇ ਉਹ ਆਰਥਿਕ ਨੇ, ਚਾਹੇ ਉਹ ਸਮਾਜਿਕ ਨੇ, ਚਾਹੇ ਉਹ ਪੋਲੀਟੀਕਲ ਨੇ, ਉਹਨਾਂ ਦੇ ਖਿਲਾਫ ਆਵਾਜ਼ ਉਠਾਂਗੇ। ਅਤੇ ਜਿਹੜੇ ਕਾਨੂੰਨ ਧੱਕੇ ਨਾਲ ਹਕੂਮਤਾਂ ਬਣਾ ਕੇ ਲੋਕਾਂ 'ਤੇ ਥੋਪਦੀਆਂ ਨੇ, ਜਿਵੇਂ ਮਿਸਾਲ ਦੀ ਤੌਰ 'ਤੇ ਤੁਸੀਂ ਕਿਸਾਨੀ ਵਾਲੇ ਆਪਾਂ ਕਾਨੂੰਨ ਲਾਏ, ਉਹ ਸਾਡੇ 'ਤੇ ਥੋਪੇ ਗਏ। ਔਰ ਅੱਜ ਵੇਖੋ ਵੀ ਕਿਸੇ ਕਿਸੇ 'ਤੇ ਜਿਹੜੇ ਟਾਇਰੈਂਟ ਐਨ ਐਸ ਏ ਵਰਗੇ ਕਾਨੂੰਨ ਨੇ, ਯੂਆਪਾ ਉਹ ਲਾਉਂਦੇ ਆ, ਉਹਦੀ ਕੋਈ ਆਵਾਜ਼ ਪਿਛਲੀ ਪਾਰਲੀਮੈਂਟ ਦੇ ਵਿੱਚ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਇਲਾਵਾ ਕਿਸੇ ਨੇ ਨਹੀਂ ਚੁੱਕੀ। ਬ ਬੰਦਿਆਂ ਨੂੰ ਕਤਲ ਕੀਤਾ ਜਾਂਦਾ ਗੋਲੀਆਂ ਮਾਰ ਕੇ, ਐਕਸੀਡੈਂਟ ਕਰਾ ਕੇ। ਪਿੱਛੇ ਸਾਡੇ ਪਿਛਲੀ ਵਾਰ, ਪਿਛਲੇ ਇੱਕ ਡੇਢ ਸਾਲ 'ਚ ਹੀ ਕਿੰਨੇ ਕਤਲ ਹੋਏ ਨੇ, ਦੀਪ ਤੋਂ ਲੈ ਕੇ, ਦੀਪ ਸਿੱਧੂ ਦਾ ਹੋਇਆ, ਮੂਸੇ ਵਾਲੇ ਦਾ ਹੋਇਆ, ਖੰਡੇ ਦਾ ਹੋਇਆ, ਨਿੱਝਰ ਸਾਹਿਬ ਦਾ ਕੈਨੇਡਾ ਦੇ ਵਿੱਚ ਹੋਇਆ। ਸੋ ਇਹ ਸਾਰੀਆਂ ਜਦੋਂ ਦੂਸਰੀ ਗੱਲ ਹੈ ਵੀ ਜਿਹੜਾ ਹੁਣ ਆਪਾਂ ਮੋਹਾਲੀ 'ਚ ਬੈਠੇ ਹਾਂ, ਕਹਿਣ ਨੂੰ ਤਾਂ ਇਹਨਾਂ ਨੇ ਏਅਰਪੋਰਟ ਬਣਾ ਦਿੱਤਾ, ਇੰਟਰਨੈਸ਼ਨਲ ਏਅਰਪੋਰਟ ਬਣਾ ਦਿੱਤਾ, ਬਟ ਅਫਸੋਸ ਹੈ ਵੀ ਇੱਥੇ ਇੱਕ ਵੀ ਇੰਟਰਨੈਸ਼ਨਲ ਏਅਰਲਾਈਨ ਨਹੀਂ ਆਉਂਦੀ। ਜਿਸ ਖਿੱਤੇ ਕੋਲ, ਜਿਸ ਏਰੀਏ ਕੋਲ ਆਪਦੀਆਂ ਬੰਦਰਗਾਹਾਂ ਨਾ ਹੋਣ, ਆਪਦੇ ਪੋਰਟ ਨਾ ਹੋਣ, ਉਹ ਖਿੱਤਾ ਤਰੱਕੀ ਨਹੀਂ ਕਰ ਸਕਦਾ। ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਇੱਥੇ ਇੰਟਰਨੈਸ਼ਨਲ ਏਅਰਲਾਈਨਸ ਲਿਆਈਏ, ਤਾਂ ਹੀ ਇੱਥੇ ਇਨਵੈਸਟਮੈਂਟ ਆਉਣੀ ਹੈ। ਦੂਸਰਾ ਜਿਹੜਾ ਸਭ ਤੋਂ ਵੱਡੀ ਲੜਾਈ ਲੜਨੀ ਪੈਣੀ ਹੈ, ਉਹ ਹੈ ਕਿ ਜਿਹੜੇ ਪੰਜਾਬ ਦੇ ਵਿਹੜੇ ਨੇ, ਉਹਨਾਂ ਨੂੰ ਆਬਾਦ ਕਰਨਾ ਪੈਣਾ। ਉਹ ਵਿਹੜੇ ਸੁੰਨੇ ਹੋ ਗਏ। ਉਹ ਸੁੰਨੇ ਕਿਉਂ ਹੋ ਰਹੇ ਨੇ? ਉਹ ਸੁੰਨੇ ਇਸ ਕਰਕੇ ਹੋ ਰਹੇ ਨੇ, ਪਹਿਲਾਂ ਤਾਂ ਜਿਹੜਾ ਸਾਡਾ ਨੌਜਵਾਨ ਹੈ, ਉਹਨੂੰ ਇੱਥੇ ਜਿਹੜੀਆਂ ਉਹਦੀਆਂ ਐਸਪੀਰੇਸ਼ਨਸ ਨੇ, ਐਂਬੀਸ਼ਨਸ ਨੇ, ਖਾਹਿਸ਼ਾਂ ਨੇ ਇਸ ਜ਼ਿੰਦਗੀ ਤੋਂ, ਇਸ ਜ਼ਿੰਦਗੀ ਦੀ ਗੁਜ਼ਰਾਨ ਲਈ, ਉਹਨਾਂ ਨੂੰ ਇੱਥੇ ਮੌਕਾ ਹੈ ਨਹੀਂ ਅਤੇ ਉਹ ਪੰਜਾਬ ਛੱਡ ਕੇ, ਹਿਜਰਤ ਕਰਕੇ ਉਹ America, Canada, England, Australia, New Zealand, Germany ਜਾ ਰਹੇ ਨੇ। ਸਾਡੇ ਪਿੰਡ, ਦੁਆਬੇ ਦੇ ਪਿੰਡਾਂ ਜਾਓ, ਆਹ ਹਲਕਾ ਸਾਰਾ ਦੁਆਬਾ ਇਹਦੇ 'ਚ ਪੈਂਦਾ, ਮੋਸਟ ਆਫ it, ਪਿੰਡਾਂ ਦੇ ਪਿੰਡਾਂ ਨੂੰ ਤਾਲੇ ਲੱਗੇ ਹੋਏ ਨੇ। ਸੋ ਉਹਨੂੰ ਰੋਕਣ ਦਾ ਤਰੀਕਾ ਕਿ ਅਸੀਂ ਇੱਥੇ ਸਭ ਤੋਂ ਜ਼ਿਆਦਾ ਆਪਣੀ ਇੰਪਲੋਇਮੈਂਟ ਜਨਰੇਟ ਕਰੀਏ। ਇੰਪਲੋਇਮੈਂਟ ਜਨਰੇਟ ਅਸੀਂ ਕੋਈ ਫੈਕਟਰੀਆਂ ਲਾ ਕੇ ਨਹੀਂ ਚੱਲਣਾ ਹੈਗਾ ਕੰਮ, because ਫਿਰ ਪ੍ਰਵਾਸੀ ਮਜ਼ਦੂਰ ਆਏਗਾ। ਸਾਨੂੰ ਇੱਥੇ ਉਹ ਇੰਪਲੋਇਮੈਂਟ ਜਨਰੇਟ ਕਰਨੀ ਪੈਣੀ ਹੈ, ਚਾਹੇ ਫਾਈਨੈਂਸ਼ੀਅਲ ਸੈਕਟਰ ਦੀ ਹੋਵੇ, I T sector ਦੀ ਹੋਵੇ, ਜਿੱਥੇ ਸਾਡੇ ਬੱਚਿਆਂ ਨੂੰ ਸਟਾਰਟਿੰਗ ਸੈਲਰੀ ਸੱਤਰ ਹਜ਼ਾਰ, ਅੱਸੀ ਹਜ਼ਾਰ ਮਿਲਣ। ਦੂਸਰਾ ਜਿਹੜਾ ਸਾਡਾ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ, ਸਾਡੇ ਵਿਹੜੇ ਜਿਹੜੇ ਸੁੰਨੇ ਹੋ ਰਹੇ ਨੇ, ਉਹ ਨਸ਼ਿਆਂ ਨਾਲ ਹੋ ਰਹੇ। ਬੱਚੇ ਨਸ਼ਿਆਂ 'ਚ ਪੈ ਰਹੇ ਨੇ ਔਰ ਉਹਨਾਂ ਨਸ਼ਿਆਂ ਦੀ ਬਦੌਲਤ ਉਹ ਮਾਸੂਮ ਜ਼ਿੰਦਗੀਆਂ ਬੜੀ ਛੋਟੀ ਉਮਰ 'ਚ ਖਤਮ ਹੋ ਰਹੀਆਂ। ਇਹ ਹੁਕਮਰਾਨ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਫੜਨ ਲਈ ਤਾਂ ਅੱਠ ਜ਼ਿਲ੍ਹਿਆਂ ਦੀ ਪੁਲਿਸ ਤੇ ਅੱਸੀ ਹਜ਼ਾਰ ਦੀ ਫੋਰਸ ਲਾ ਸਕਦੀ ਹੈ, ਬਟ ਕਿਸੇ ਨਸ਼ਾ ਤਸਕਰ ਨੂੰ ਫੜਨ ਲਈ ਅੱਜ ਤੱਕ ਇਵੇਂ ਦਾ ਕੋਈ ਐਕਸ਼ਨ ਨਹੀਂ ਹੋਇਆ, ਚਾਹੇ ਉਹ ਬਾਦਲ ਕੇ ਸੀ, ਚਾਹੇ ਉਹ ਅਮਰਿੰਦਰ ਸਿੰਘ ਸੀ, ਚੰਨੀ ਸੀ, ਚਾਹੇ ਹੁਣ ਵਾਲੇ ਨੇ। ਉਹਨਾਂ 'ਤੇ ਐਨ ਐਸ I UAPA ਲੱਗਣੀਆਂ ਚਾਹੀਦੀਆਂ ਜਿਹੜੇ ਇੱਥੇ ਦੇ ਬੱਚਿਆਂ ਦਾ ਕਤਲ ਕਰ ਰਹੇ ਨੇ, ਨਾ ਕਿ ਜਿਹੜੇ ਪੋਲੀਟੀਕਲ ਤੌਰ 'ਤੇ। ਜਿਹੜਾ ਥਰਡ ਹੈ, ਜਿਹੜਾ ਕੋਈ ਸਾਡਾ ਨੌਜਵਾਨ ਪੋਲੀਟੀਕਲੀ ਅਵੇਅਰ ਹੋ ਜਾਂਦਾ ਹੈ, ਪੋਲੀਟੀਕਲ ਫਰੈਸ਼ ਥਾਟ ਲੈ ਕੇ ਆਉਂਦਾ ਹੈ, ਜਾਂ ਤਾਂ ਉਹਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ ਹੈ, ਜਾਂ ਗੋਲੀ ਮਾਰ ਦਿੱਤੀ ਜਾਂਦੀ ਹੈ, ਜਾਂ ਉਹਦਾ ਐਕਸੀਡੈਂਟ ਕਰਾ ਦਿੱਤਾ ਜਾਂਦਾ ਹੈ। ਸੋ ਅਤੇ ਉਹਨਾਂ ਨੂੰ ਉਹਨਾਂ ਦੀਆਂ ਜ਼ਿੰਦਗੀਆਂ ਸਮਾਪਤ ਕਰ ਰਹੀਆਂ ਨੇ ਇਹ ਗਵਰਨਮੈਂਟਸ ਨਾਲ ਰਲ ਕੇ। ਸੋ ਸਾਡੀ ਪੂਰੀ ਐਫਰਟ ਹੋਏਗੀ ਵੀ ਜਿਹੜੇ ਸਾਡੇ ਵਿਹੜੇ ਨੇ, ਸਾਡੇ ਘਰ ਨੇ, ਉਹ ਆਬਾਦ ਰਹਿਣ, ਉੱਥੇ ਬੱਚਿਆਂ ਦੀ ਕਿਲਕਿਲਾਹਟ ਸੁਣੇ। ਇਹ ਸਾਰਾ ਮੈਂ ਆਪ ਜੀ ਨਾਲ ਅੱਜ ਸ਼ੇਅਰ ਕਰਨਾ ਸੀਗਾ ਤੇ ਹੁਣ ਜਿਹੜੇ ਕੋਈ ਤੁਹਾਡੇ ਸਵਾਲ ਹੋਣ, ਤੁਸੀਂ ਮੈਨੂੰ ਪੁੱਛ ਸਕਦੇ
ਅ, ਮੁੱਖ ਤੌਰ ਤੇ ਤੁਹਾਡੇ ਵੱਲੋਂ ਕਿਹੜੇ ਮੁੱਦੇ ਨੂੰ ਲੈ ਕੇ ਜਿਹੜਾ ਜਾਓਗੇ ਜੀ ਤੁਸੀਂ ਪਬਲਿਕ ਦੇ ਵਿੱਚ, ਕਿਹੜੇ ਮੁੱਦੇ ਨੂੰ ਲੈ ਕੇ ਜਿਹੜੀ ਇਲੈਕਸ਼ਨ ਲੜੀ ਜਾਏਗੀ?
ਹੋ। ਦੇਖੋ ਜੀ, ਤਿੰਨ ਤਰ੍ਹਾਂ ਦੇ ਮੁੱਦੇ ਨੇ। ਇੱਕ ਤਾਂ ਹੈਗੇ ਨੇ ਜੀ ਹਰ ਹਲਕੇ ਦੇ, ਨੌ ਹਲਕੇ ਨੇ, ਉਹਨਾਂ ਦੇ ਲੋਕਲ ਮੁੱਦੇ ਨੇ। ਦੂਜੇ ਮੁੱਦੇ ਨੇ ਜਿਹੜੇ ਪੰਜਾਬ ਰਿਲੇਟਡ ਨੇ। ਪੰਜਾਬ ਰਿਲੇਟਡ ਜਿਹੜੇ ਮੁੱਦੇ ਨੇ, ਉਹਦੇ ਵਿੱਚ ਜਿਹੜਾ ਇੱਥੇ ਇਨਫਰਾਸਟ੍ਰਕਚਰ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਪੋਰਟਸ ਦੀ, ਚਾਹੇ ਉਹ ਏਅਰਪੋਰਟ ਹੈ, ਚਾਹੇ ਵਾਹਗੇ ਵਾਲਾ ਪੋਰਟ ਹੈ। ਹੁਣ ਮੋਹਾਲੀ ਵਾਲਾ ਜਿਹੜਾ ਏਅਰਪੋਰਟ ਹੈ, ਉਹ ਉੱਥੇ ਇੱਕ ਵੀ ਇੰਟਰਨੈਸ਼ਨਲ ਏਅਰਲਾਈਨ ਨਹੀਂ ਆਉਂਦੀ, ਇੱਕੋ ਜਹਾਜ਼ ਇੰਡੀਗੋ ਦਾ ਦੁਬਈ ਜਾਂਦਾ ਹੈ। ਸਾਡਾ ਸਾਰਾ ਟ੍ਰੈਫਿਕ
ਹੂੰ
ਜਿਹੜਾ ਦਿੱਲੀ ਏਅਰਪੋਰਟ ਹੈ, ਉਹਨੂੰ ਅੱਸੀ ਪਰਸੈਂਟ ਇੱਥੋਂ ਦਾ ਟ੍ਰੈਫਿਕ ਜਾਂਦਾ। ਕੋਈ ਵੀ ਇਨਵੈਸਟਰ ਜੇ ਉਹ ਉੱਨੀ ਘੰਟੇ ਅਮਰੀਕਾ ਤੋਂ ਜਾਂ ਯੂਰਪ ਤੋਂ ਜਾਂ ਆਸਟ੍ਰੇਲੀਆ ਤੋਂ ਫਲਾਈ ਕਰਕੇ ਜਦੋਂ ਆਉਂਦਾ ਹੈ, ਉਹ ਉੱਥੇ ਇਨਵੈਸਟ ਕਰੇਗਾ ਜਿੱਥੇ ਉਹ ਜਹਾਜ਼ ਤੋਂ ਉਤਰੇ ਤੇ ਉੱਥੇ ਰਾਤ ਨੂੰ ਆਰਾਮ ਕਰੇ, ਅਗਲੇ ਦਿਨ ਕੰਮ ਕਰੇ ਤੇ ਫਿਰ ਜਹਾਜ਼ ਫੜ ਕੇ ਵਾਪਸ ਜਾ ਸਕੇ। ਜਦੋਂ ਤੁਸੀਂ ਕਿਸੇ ਇਨਵੈਸਟਰ ਨੂੰ ਇਹ ਕਹੋਗੇ ਵੀ ਭਾਈ ਤੂੰ ਜਹਾਜ਼ ਤੋਂ ਉਤਰ, ਉਦੋਂ ਬਾਅਦ ਸੱਤ ਘੰਟੇ ਬਾਈ ਰੋਡ ਟਰੈਵਲ ਕਰ ਜਾਂ ਚਾਰ ਘੰਟੇ ਬਾਈ ਟ੍ਰੇਨ ਟਰੈਵਲ ਕਰ, ਜਾਂ ਪਹਿਲਾਂ ਚਾਰ ਘੰਟੇ ਦਿੱਲੀ ਏਅਰਪੋਰਟ ਤੇ ਬੈਠਾ ਰਹਿ, ਫਿਰ ਤਿੰਨ ਘੰਟੇ ਚ ਪੰਜਾਬ ਪਹੁੰਚ ਬਾਈ ਏਅਰ, ਉਹ ਕਦੀ ਵੀ ਉੱਥੇ ਇਨਵੈਸਟਮੈਂਟ ਨਹੀਂ ਆਏਗੀ। ਫਿਰ ਜਿਹੜਾ ਤੁਹਾਡਾ ਸਾਡਾ ਸਭ ਤੋਂ ਵੱਡਾ ਇਸ਼ੂ ਹੈ, ਉਹ ਹੈਗਾ ਐਨਵਾਇਰਮੈਂਟਲ। ਸਾਡਾ ਪਾਣੀ, ਵਾਟਰ ਟੇਬਲ ਇੰਨਾ ਥੱਲੇ ਚਲਾ ਗਿਆ ਔਰ ਸਾਰਾ ਪਾਣੀ ਸਾਡੇ ਹਲਕੇ ਚੋਂ ਜਾ ਰਿਹਾ। ਦਸ਼ਮੇਸ਼ ਕਨਾਲ ਦਾ ਪ੍ਰੋਜੈਕਟ ਪਿਛਲੇ ਪੰਜਾਹ ਸਾਲ ਤੋਂ ਹਵਾ 'ਚ ਹੈ। ਆਹ ਜ਼ਿਲ੍ਹਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ, ਇਹ ਪੰਜਾਹ ਸਾਲ ਤੋਂ ਇਹਨਾਂ ਨੇ ਸ਼ੈਲਫ ਕੀਤਾ ਹੋਇਆ। ਉਹ ਇਸ ਕਰਕੇ ਨਹੀਂ ਕਰਦੇ, ਕੱਲ੍ਹ ਮੈਨੂੰ ਕੋਈ ਪੁੱਛ ਰਹੇ ਸੀ ਜੀ ਫਿਰ ਇਹ ਕਰਦੇ ਕਿਉਂ ਨਹੀਂ? ਉਹ ਇਸ ਕਰਕੇ ਨਹੀਂ ਕਰਦੇ, ਫਿਰ ਉਹਦੇ 'ਚ ਪੰਜਾਬ ਦੀ ਰਿਕੁਆਇਰਮੈਂਟ ਆਫ ਵਾਟਰ ਵਧੂਗੀ। ਉਹ ਕਿਸੇ ਦੇ ਗੋਡਿਆਂ 'ਚ ਜ਼ੋਰ ਹੈ ਨਹੀਂ ਗੱਲ ਕਰਨ ਦਾ, ਉਹ ਅਕਾਲੀ ਦਲ ਅੰਮ੍ਰਿਤਸਰ ਗੱਲ ਕਰੇਗਾ। ਸੋ then ਸਾਰੇ ਜਿੰਨੇ ਸਾਡੇ ਫੈਡਰਲ ਢਾਂਚੇ ਦੇ, ਅੱਜ ਤੁਸੀਂ ਵੇਖੋ ਆਪਾਂ ਚੰਡੀਗੜ੍ਹ ਦੀ ਬਰੂਹਾਂ 'ਤੇ ਬੈਠੇ ਹਾਂ। ਸੱਠ ਚਾਲੀ ਦਾ ਸਾਡਾ, ਸਾਡੇ ਨਾਲ ਜਦੋਂ ਚੰਡੀਗੜ੍ਹ ਖੋਹਿਆ ਗਿਆ ਵੀ ਸੱਠ ਪਰਸੈਂਟ EMPLOYMENT ਕਰਾਂਗੇ, ਚੰਡੀਗੜ੍ਹ ਦੇਖ ਲਓ ਕਿੰਨੇ ਪਰਸੈਂਟ EMPLOYMENT। ਸੋ ਇਸ ਇਸ਼ੂਜ਼ ਨੂੰ ਕੋਈ ਟੇਕ ਅਪ ਹੀ ਨਹੀਂ ਕਰਦਾ। ਫਿਰ ਮੈਂ ਤੁਹਾਡੇ ਨਾਲ ਗੱਲ ਦੱਸੀ ਹੈ ਵੀ ਜਿਹੜੇ ਸਾਡੇ ਵਿਹੜੇ ਸੁੰਨੇ ਹੋ ਰਹੇ ਨੇ, ਸਾਡੇ ਬੱਚੇ ਹਿਜਰਤ ਕਰ ਰਹੇ ਨੇ, ਬੱਚੇ ਨਸ਼ਿਆਂ 'ਚ ਨੇ, ਬੱਚਿਆਂ ਦਾ ਕਤਲ ਹੋ ਰਿਹਾ, ਇਹ ਵੀ ਮੁੱਦਾ ਹੈ।
ਜੀ।
ਉਸ ਤੋਂ ਇਲਾਵਾ ਫਿਰ ਸਾਡੇ ਪੰਥਕ ਮੁੱਦੇ ਨੇ, ਉਹਨਾਂ ਬਾਰੇ ਵੀ ਕੋਈ ਨਹੀਂ ਬੋਲਦਾ। ਸਾਡੇ ਡੈਟਰਨੀਜ਼ ਐਨ ਐਸ ਏ 'ਚ ਬੈਠੇ ਨੇ, ਸਾਡੇ ਜਿਹੜਾ ਕਤਲ ਹੋਏ ਨੇ, ਜਿਹਦੇ ਬਾਰੇ ਹੁਣ ਯੂਨਾਈਟਿਡ ਸਟੇਟਸ ਵਰਗਾ ਮੁਲਕ ਵੀ ਸਿੱਧਾ ਕਹਿ ਰਿਹਾ ਵੀ ਤੁਸੀਂ ਕੀਤਾ। ਬਟ ਬੜਾ ਅਫਸੋਸ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜੁਲਾਈ ਦੋ ਹਜ਼ਾਰ ਤੇਈ 'ਚ ਇਸ਼ੂ ਚੁੱਕਿਆ, ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਕੈਨੇਡਾ ਨੇ ਤਾਂ ਅੱਗੋਂ ਸਪਟੈਂਬਰ 'ਚ ਚੁੱਕਿਆ, ਬਟ ਉੱਥੇ ਪੰਜਾਬ ਦੇ ਹੋਰ ਵੀ ਨੁਮਾਇੰਦੇ ਸੀਗੇ, ਸਰਦਾਰ ਸੁਖਬੀਰ ਸਿੰਘ ਬਾਦਲ ਸੀ, ਬੀਬਾ ਹਰਸਿਮਰਤ ਕੌਰ ਬਾਦਲ ਸੀ, ਕਿਸੇ ਨੇ ਉਹਨਾਂ ਦਾ ਮੁੱਦਾ ਨਹੀਂ ਚੁੱਕਿਆ। ਸੋ ਮੁੱਦੇ ਆਪਾਂ ਜੇ ਗਿਣਨ ਲੱਗੀਏ ਤਾਂ ਇੰਨਾ ਕੁਛ ਹੈ ਔਰ ਇੰਨੀ ਇਹ ਸਟੇਟ ਡੈਫੀਸ਼ੀਐਂਟ ਹੈ ਔਰ ਇਹ ਸਟੇਟ 'ਚ ਇੰਨੀ ਗੁਰਬਤ ਹੈ, ਸਾਡਾ ਪਾਣੀਆਂ ਦੀ ਜਿਹੜੀ ਵਾਟਰ ਰਿਸੋਰਸਿਸ ਦੀ ਲੁੱਟ ਹੋ ਰਹੀ ਹੈ, ਉਹਦੇ ਬਾਰੇ ਆਵਾਜ਼ ਹੀ ਨਹੀਂ ਕੋਈ ਚੁੱਕਦਾ, ਪ੍ਰੋਬਲਮ ਤਾਂ ਹੈ। ਸੋ ਇਹ ਸਾਰੇ ਹੀ ਮੁੱਦੇ ਲੈ ਕੇ ਅਸੀਂ ਇਲੈਕਸ਼ਨ।
ਬਾਕੀ ਬਸ ਸ਼ਹਿਰ ਦੇ ਮੁੱਦਿਆਂ ਬਾਰੇ।
ਬਾਕੀ ਜਿਹੜੇ ਲੋਕਲ ਸ਼ਹਿਰੀ ਮੁੱਦੇ ਨੇ, ਜਿਵੇਂ ਹੁਣ ਤੁਹਾਡਾ ਮੋਹਾਲੀ ਹੈ, ਮੋਹਾਲੀ ਇੱਥੇ ਤੁਹਾਡੇ ਕੋਲ ਲੋਕਲ ਟ੍ਰਾਂਜ਼ਿਟ ਸਿਸਟਮ ਹੀ ਹੈ ਨਹੀਂ।
ਜੀ।
ਤੁਸੀਂ ਇਹ ਦੇਖੋ, ਇਹ ਤੋਂ ਵੱਡਾ ਅਫਸੋਸ ਕੀ ਹੋ ਸਕਦਾ? ਚੰਡੀਗੜ੍ਹ ਨਾਲੋਂ ਵੱਡਾ ਸ਼ਹਿਰ ਹੈ, ਬਟ ਇੱਥੇ ਲੋਕਲ ਟ੍ਰਾਂਜ਼ਿਟ ਸਿਸਟਮ ਹੀ ਹੈ ਨਹੀਂ। ਤੁਹਾਡਾ ਇਨਫਰਾਸਟ੍ਰਕਚਰ ਇੰਨਾ ਡਾਊਨ ਹੈ।
ਮੋਹਾ ਮੋਹਾਲੀ ਦੀ ਗੱਲ ਕੀਤੀ ਹੈ ਤੁਸੀਂ, ਜਿਹੜਾ ਏਅਰਪੋਰਟ ਹੈ ਉਹਦੇ ਤੇ ਹਰਿਆਣਾ ਵੀ ਕਹਿੰਦਾ ਵੀ ਸਾਡਾ ਵੀ ਹੱਕ ਹੈਗਾ ਹੈ, ਤਾਂ ਤੁਸੀਂ ਕਹਿੰਦੇ ਹੋ ਵੀ ਇੰਟਰਨੈਸ਼ਨਲ ਅਸੀਂ ਇੱਥੇ ਫਲਾਈਟਸ ਲੈ ਕੇ ਆਉਣੀਆਂ, ਤਾਂ ਜਿਵੇਂ ਅਜੇ ਤੱਕ ਚੰਡੀਗੜ੍ਹ ਜਿਹੜਾ ਆ ਉਹ ਦੋਨਾਂ ਸਟੇਟ ਦਾ ਹੈਗਾ, ਤੇ ਫਿਰ ਬਾਅਦ ਦੇ ਵਿੱਚ ਇਹਦੇ ਲਈ ਵੀ ਤੁਹਾਨੂੰ ਜੀ।
ਦੇਖੋ ਦੇਖੋ ਦੋ ਗੱਲਾਂ ਨੇ, ਉਹ ਮਲਕੀਅਤ ਕਿਹਦੀ ਹੈ ਕਿਹਦੀ ਨਹੀਂ, ਉਹ ਬੜਾ ਲੌਂਗ ਪ੍ਰੋਸੈਸ ਹੈ।
ਹੂੰ।
ਗੱਲ ਇਹ ਹੈ ਵੀ ਜਦੋਂ ਤੱਕ ਇੰਟਰਨੈਸ਼ਨਲ ਫਲਾਈਟਸ ਇੱਥੇ ਨਹੀਂ ਆਉਣਗੀਆਂ, ਇਸ ਖਿੱਤੇ ਦਾ ਇੰਟਰਨੈਸ਼ਨਲ ਏਅਰਲਾਈਨਸ ਇੱਥੇ ਨਹੀਂ ਆਉਣਗੀਆਂ, ਇਸ ਖਿੱਤੇ ਦਾ ਕੁਛ ਨਹੀਂ ਬਣ ਸਕਦਾ। ਮੈਨੂੰ ਇਸ ਗੱਲ ਦਾ ਵਿਸ਼ਵਾਸ ਹੈ। ਜਦੋਂ ਬੰਦਾ ਤੁਹਾਡਾ, ਦੇਖੋ ਦੋ ਤਰ੍ਹਾਂ ਦਾ ਟਰੈਫਿਕ ਹੈ, ਇੱਕ ਤਾਂ ਹੈਗਾ ਜਿਹੜਾ ਤੁਹਾਡਾ ਪ੍ਰਵਾਸੀ ਟਰੈਫਿਕ ਹੈ, ਉਹ ਤੁਸੀਂ ਇੱਥੇ ਕਿੰਨੀ ਇੰਪਲੋਇਮੈਂਟ ਜਨਰੇਟ ਹੋਊਗੀ, ਇਹ ਜ਼ਿਲ੍ਹਾ ਕਿੱਡੀ ਵੱਡੀ ਹੱਬ ਬਣ ਜਾਊਗਾ। ਤੁਹਾਡੇ ਬੱਚੇ ਨੇ ਜਿਹੜੇ I T ਵਾਲੇ ਨੇ, ਉਹ ਬੰਗਲੌਰ ਜਾਂਦੇ ਨੇ ਨੌਕਰੀ ਕਰਨ, ਕਿਉਂਕਿ ਉੱਥੇ ਇਨਵੈਸਟਮੈਂਟ ਆ ਰਹੀ ਹੈ, ਇੱਥੇ ਤੁਹਾਡੇ ਕੋਲ ਇਨਵੈਸਟਮੈਂਟ ਹੀ ਨਹੀਂ ਆ ਰਹੀ। ਸੋ ਇਹ ਮਲਕੀਅਤ ਚਾਹੇ ਹਰਿਆਣੇ ਦੀ ਹੋਵੇ ਚਾਹੇ ਕਿਹਦੀ ਹੋਵੇ, ਪਰ ਸਾਡੇ ਖਿੱਤੇ ਦੇ ਵਿੱਚ ਇੰਟਰਨੈਸ਼ਨਲ ਜਹਾਜ਼ ਉਤਰਨਾ ਚਾਹੀਦਾ, ਉਦੋਂ ਬਿਨਾਂ ਔਰ ਟਰੈਫਿਕ ਦਿੱਲੀ ਤੋਂ ਇੱਥੇ ਆਉਣਾ ਚਾਹੀਦਾ। ਦੂਜਾ, ਇਹ ਜਦੋਂ ਤੱਕ ਨਹੀਂ ਹੋਊਗਾ ਨਾ ਸਾਡੇ 'ਚ ਇਨਵੈਸਟਮੈਂਟ ਆਉਣੀ ਹੈ, because ਸਾਨੂੰ ਉਹ ਪਿੱਛੇ ਭਗਵੰਤ ਮਾਨ ਕਹਿੰਦਾ ਜੀ B M W ਆ ਰਹੀ ਹੈ, ਕੱਲੀ B M W ਲਿਆ ਕੇ ਕੁਛ ਨਹੀਂ ਹੋਣਾ। ਸਾਨੂੰ ਛੋਟੇ ਛੋਟੇ ਸਮਾਲ ਬਿਜ਼ਨੈਸਸ ਜਿਨ੍ਹਾਂ ਦੀ ਕੁਛ ਮਿਲੀਅਨ ਚ ਟਰਨਓਵਰ ਹੋਵੇ, ਉਹ ਸਾਡੇ ਹੀ ਜਿਹੜੇ ਮੋਸਟਲੀ ਬਾਹਰ ਬੰਦੇ ਗਏ ਨੇ, ਉਹ ਆਪਣੀਆਂ ਸਿਨਰਜਾਈਜ਼ ਕਰਕੇ ਆਪਦੀਆਂ, ਜਦ ਤੱਕ ਇੱਥੇ ਸਮਾਲ ਫੋਰਨ ਇਨਵੈਸਟਮੈਂਟ ਨਹੀਂ ਆਉਂਦੀ, ਸਾਡਾ ਕੁਛ ਨਹੀਂ ਬਣਨਾ, ਚਾਹੇ ਉਹ ਮੀਡੀਆ 'ਚ ਹੋਵੇ, ਚਾਹੇ ਉਹ ਇੰਜੀਨੀਅਰਿੰਗ 'ਚ ਹੋਵੇ, ਚਾਹੇ ਉਹ ਫਾਈਨੈਂਸ 'ਚ ਹੋਵੇ। ਔਰ ਮੈਂ ਕਈ ਵਾਰ ਕਹਿੰਦਾ ਹੁੰਦਾ, ਦੁਬਈ ਦੁਬਈ ਕਿਉਂ ਹੈ? ਕਿਉਂਕਿ ਉਹਨਾਂ ਕੋਲੇ ਪੋਰਟਸ ਨੇ, ਉੱਥੇ ਇਨਵੈਸਟਮੈਂਟ ਆਈ ਹੈ। ਸੋ ਇਹ ਸਾਨੂੰ ਤਾਂ ਹੀ ਬਹੁਤ ਇੰਪੋਰਟੈਂਟ ਮੁੱਦਾ ਹੈ ਕਿ ਇੰਟਰਨੈਸ਼ਨਲ ਏਅਰਲਾਈਨ ਇੱਥੇ ਆਵੇ।
ਅ, ਭਾ- ਪਿਛਲੇ ਦਿਨੀ ਐਸ ਬੀ ਆਈ ਨੇ ਇਲੈਕਟੋਰਲ ਬੌਂਡ ਜਿਹੜੇ ਸੀਗੇ, ਉਹਦੀ ਸਾਰੀ ਜਾਣਕਾਰੀ ਜਿਹੜੀ ਆ ਉਹ ਮੁਹੱਈਆ ਕਰਾਈ ਆ, ਜਿਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਨੇ, ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਚੰਦਾ ਉਹ ਲਿਆ ਆ। ਉਹਦੇ ਵਿੱਚ ਬੀਜੇਪੀ ਵੀ ਆ ਔਰ ਸ਼੍ਰੋਮਣੀ ਅਕਾਲੀ ਦਲ ਤੱਕ ਵੀ ਜਿਹੜੇ ਉਹ ਸ਼ਾਮਲ ਆ। ਤਾਂ ਅ, ਕੀ ਲੱਗਦਾ ਹੈ ਵੀ ਜਿਹੜੀ ਇਹ ਅ, ਪਾਰਟੀ, ਤੁਹਾਡੀ ਪਾਰਟੀ ਹੈ, ਇਸ ਇਹਨੂੰ ਕਿੱਦਾਂ ਦੇਖਦੀ ਹੈ ਅ, ਇਹ ਜਿਹੜਾ ਧਾਂਦਲੀ ਹੋਈ ਉਹਦੇ ਵਿੱਚ?
ਦੇਖੋ ਜੀ, ਇਹ ਇਹ ਸਭ ਤੋਂ ਵੱਡਾ ਨਾ one of the biggest sham ਹੋਇਆ ਹੈਗਾ ਇੰਡੀਅਨ ਇਲੈਕਟੋਰਲ ਹਿਸਟਰੀ ਦੇ ਵਿੱਚ, ਜਿਹਦੇ 'ਚ ਇਹਨਾਂ ਨੇ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿੰਨੇ ਕਿਹਨੂੰ ਪੈਸੇ ਦਿੱਤੇ। ਉਂਝ ਤਾਂ ਕਰਪਸ਼ਨ ਰੋਕਦੇ ਨੇ, ਔਰ ਇਹ ਨਹੀਂ ਸੀ ਗਵਰਨਮੈਂਟ ਨੂੰ ਪਤਾ ਨਹੀਂ ਸੀ, ਸਟੇਟ ਬੈਂਕ ਆਫ ਇੰਡੀਆ ਨੂੰ ਪਤਾ ਨਹੀਂ ਸੀਗਾ। ਉਹ ਇੱਕ ਨੰਬਰ ਹੈ which is visible under the ultraviolet light. ਉਸ ਅਲਟਰਾ ਵਾਇਲਟ ਲਾਈਟ 'ਚ ਨੰਬਰ ਵਿਜ਼ੀਬਲ ਸੀਗਾ। ਪਹਿਲਾਂ ਇਹਨਾਂ ਨੇ ਝੂਠ ਬੋਲਿਆ, even Supreme Court of India ਕੋਲੇ ਝੂਠ ਬੋਲਿਆ ਭਈ ਜੀ ਨਹੀਂ ਹੋ ਸਕਦਾ, ਸਾਨੂੰ ਛੇ ਮਹੀਨੇ ਚਾਹੀਦੇ ਨੇ, ਜੂਨ ਐਂਡ ਚਾਹੀਦਾ। ਫਿਰ ਜਦੋਂ ਦਬਕਾ ਮਾਰਿਆ, ਫਿਰ ਦੋ ਦਿਨ ਚ ਆ ਵੀ ਗਿਆ। ਸੋ ਇਹ ਬਹੁਤ ਵੱਡਾ one of the biggest scandal ਜਿਹੜਾ ਇੱਥੋਂ ਦੇ ਆਵਾਮ ਨਾਲ ਹੋਇਆ, ਇੱਥੋਂ ਦੇ ਟੈਕਸ ਪੇਅਰ ਨਾਲ ਹੋਇਆ। ਦੇਖੋ, ਅਲਟੀਮੇਟਲੀ ਇਹ ਜਿੰਨੀਆਂ ਕਾਰਪੋਰੇਟਸ ਨੇ, ਇਹਨੂੰ ਆਪਦੇ ਖਰਚੇ 'ਚ ਪਾਉਂਦੀਆਂ ਨੇ, ਇਨਕਮ ਟੈਕਸ 'ਚ ਉਹਨਾਂ ਨੂੰ ਐਗਜ਼ੈਂਪਸ਼ਨ ਮਿਲਦੀ ਹੈ, ਉਹ ਪੈਸਾ ਪੋਲੀਟੀਕਲ ਪਾਰਟੀਆਂ ਨੂੰ ਦਿੰਦੇ ਨੇ, ਔਰ ਇਹ ਨਹੀਂ ਪਤਾ ਕਿਹਨੂੰ ਦਿੱਤਾ ਕਿਹਨੂੰ ਨਹੀਂ। ਅਲਟੀਮੇਟਲੀ ਉਹ ਕਿਹਦਾ ਪੈਸਾ ਹੈ? ਉਹ ਟੈਕਸ ਪੇਅਰ ਦਾ ਪੈਸਾ ਹੈ। ਸੋ ਇਹ ਜਿਹੜਾ ਬਹੁਤ ਵੱਡਾ ਧੋਖਾ ਹੈ ਇੱਥੋਂ ਦੇ ਆਵਾਮ ਨਾਲ। ਤੇ ਮੈਂ ਜਸਟਿਸ ਚੰਦਰਾਚੂੜ, ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ, I think ਉਹਨਾਂ ਨੇ ਬਹੁਤ ਐਫਰਟ ਕੀਤੀ ਹੈ, ਬਟ ਹੁਣ ਡਿਪੈਂਡ ਕਰੇਗਾ ਜਿਹੜੀ ਅਗਲੀ ਪਾਰਲੀਮੈਂਟ ਆਉਂਦੀ ਹੈ ਉਹ ਇਹਨੂੰ ਕਿਵੇਂ ਲੈਂਦੀ ਹੈਗੀ, because as of now ਇਹਨਾਂ ਨੇ ਇਹਨੂੰ ਅਨਕਨਸਟੀਟਿਊਸ਼ਨਲ ਕਰਤਾ ਹੈਗਾ। ਬਟ ਜੋ ਇਸ ਮੁਲਕ ਦਾ ਇਤਿਹਾਸ ਹੈ, ਉਹਦੇ ਵਿੱਚ ਇਹ ਲੱਭ ਲੈਂਦੇ ਨੇ ਤਰੀਕਾ ਅਨਕਨਸਟੀਟਿਊਸ਼ਨਲ ਨੂੰ ਕਨਸਟੀਟਿਊਸ਼ਨ ਕਰਨ ਦਾ, ਉਸੇ ਤਰੀਕੇ ਜਿਵੇਂ ਇਹਨਾਂ ਨੇ ਤਿੰਨ ਸੌ ਸੱਤਰ ਤੋੜੀ ਸੀ।
ਕੀ ਕੀਤਾ ਇਹਨਾਂ ਨੇ? ਤਿੰਨ ਸੌ ਸੱਤਰ ਟੁੱਟ ਨਹੀਂ ਸੀ ਸਕਦੀ ਜਦੋਂ ਤੱਕ ਜਿਹੜੀ ਜੰਮੂ ਕਸ਼ਮੀਰ ਦੀ ਲੈਜਿਸਲੇਚਰ ਹੈ, ਉਹ ਟੂ ਥਰਡ ਮੈਜੋਰਿਟੀ ਨਾਲ, ਮਤਲਬ ਕੀ ਧੋਖਾ ਕੀਤਾ ਇਹਨਾਂ ਨੇ ਆਵਾਮ ਨਾਲ, ਟੂ ਥਰਡ ਮੈਜੋਰਿਟੀ ਨਾਲ ਰੈਜ਼ੋਲੂਸ਼ਨ ਨਹੀਂ ਪਾਸ ਕਰਤਾ ਸੀ ਵੀ ਤਿੰਨ ਸੌ ਸੱਤਰ ਤੋੜ ਦਿਓ। ਪਹਿਲਾਂ ਇਹਨਾਂ ਨੇ ਲੈਜਿਸਲੇਚਰ ਭੰਗ ਕੀਤੀ, ਉਹਦੀਆਂ ਪਾਵਰਸ ਗਵਰਨਰ ਨੂੰ ਦਿੱਤੀਆਂ ਤੇ ਗਵਰਨਰ ਤੋਂ ਇਹ ਰੈਜ਼ੋਲੂਸ਼ਨ ਪਵਾਤਾ ਜੀ ਵੀ ਤਿੰਨ ਸੌ ਸੱਤਰ ਤੋੜ ਦਿਓ। ਇਹ ਦੱਸੋ, ਇਹ ਉਸ ਆਵਾਮ ਨਾਲ ਧੋਖਾ ਨਹੀਂ ਹੈ? ਇਹ ਇੱਥੋਂ ਜਿਹੜਾ ਅੰਗਰੇਜ਼ ਗਿਆ ਹੈ ਨਾ, ਅੰਗਰੇਜ਼ ਇੱਕ ਬਹੁਤ ਐਪਟ ਹੈ ਇੱਕ ਚੀਜ਼ 'ਚ, ਹਰ ਇਲੀਗਲ ਔਰ ਇਲੀਜਿਟੀਮੇਟ ਚੀਜ਼ ਨੂੰ ਲੀਗੇਸੀ ਦਾ ਕਵਰ ਦੇਣ। ਸੋ ਇਹ ਉਹ ਇਹ ਕਰਦੇ ਨੇ ਔਰ ਜੇ ਇਹੀ ਨਿਜ਼ਾਮ ਵਾਪਸ ਆਉਂਦਾ ਤਾਂ ਮੈਨੂੰ ਉਹ ਸਾਰਾ ਕੁਛ ਇਹ ਅਨਡੂ ਹੋ ਜਾਊਗਾ ਜੋ ਸੁਪਰੀਮ ਕੋਰਟ ਨੇ ਕੀਤਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਇਹ ਸ਼ਹਿਰ ਦੇ ਵਿੱਚ, ਜਿੰਨਾ ਵੱਡਾ ਸ਼ਹਿਰ ਹੈ, ਸ਼ਹਿਰ ਦੇ ਵਿੱਚ ਲੋਕਲ ਸਿਸਟਮ ਜਿਹੜਾ ਚੱਲ ਰਿਹਾ, ਥ੍ਰੀ ਵੀਲਰ ਔਰ ਪ੍ਰਵਾਸੀਆਂ ਦਾ ਸਿਸਟਮ ਹੀ ਚੱਲ ਰਿਹਾ ਹੈਗਾ। ਜੇ ਥ੍ਰੀ ਵੀਲਰ ਇੱਥੇ ਜਿਹੜਾ ਚੱਲ ਰਿਹਾ, ਉਹ ਥ੍ਰੀ ਵੀਲਰ ਜੇ ਆਪਾਂ ਕਿਸੇ ਗੁਰਦੁਆਰੇ ਜਾਂ ਮੰਦਰ 'ਚ ਜਾਣਾ ਹੋਏ, ਮੰਨ ਲਓ ਮਨਸਾ ਦੇਵੀ ਦੇ ਮੰਦਰ ਜਾਂ ਨਾਢਾ ਸਾਹਿਬ ਦੇ ਇੱਥੋਂ ਦੀ ਜਾਣਾ ਹੋਏ, ਤੇ ਸਾਡੇ ਕੋਲ ਕੋਈ ਸਾਧਨ ਨਹੀਂ। ਛੋਟੇ ਲੈਵਲ ਦੇ ਉੱਤੇ ਜੇ ਸੋਚਿਆ ਜਾਏ, ਜੇ ਇੱਥੋਂ ਦੀ ਕੋਈ ਨਾਢਾ ਸਾਹਿਬ ਵਾਸਤੇ ਕੋਈ ਬੱਸ ਦਾ, ਇੰਨਾ ਵੱਡਾ ਸ਼ਹਿਰ ਹੋਏ, ਜ਼ਿਲ੍ਹਾ ਹੋਏ, ਜਿਹੜਾ ਚੰਡੀਗੜ੍ਹ ਨੂੰ ਵੀ ਮਾਤ ਦੇ ਕੇ ਚੰਡੀਗੜ੍ਹ ਤੋਂ ਵੀ ਵੱਡਾ ਜ਼ਿਲ੍ਹਾ ਬਣ ਚੁੱਕਾ, ਇਹ ਇਹ ਸ਼ਹਿਰ ਬਣ ਚੁੱਕਾ ਹੈਗਾ, ਪਰ ਇੱਥੇ ਜਿਹੜੀ ਬੱਸ ਸੇਵਾਵਾਂ ਨੇ ਉਹ ਬਿਲਕੁਲ ਜ਼ਿਲ੍ਹੇ ਦੇ ਅੰਦਰ, ਹਰ ਜ਼ਿਲ੍ਹੇ ਦੇ ਅੰਦਰ, ਤੁਸੀਂ ਮੋਗੇ ਚਲੇ ਜਾਓ, ਮੋਗੇ ਦਾ ਦੀ ਰੋਡਵੇਜ ਹੋਏਗੀ, ਜੇ ਰੋਪੜ ਚਲੇ ਜਾਓ, ਰੋਪੜ ਦੀ ਰੋਡਵੇਜ ਹੋਏਗੀ, ਜਾਂ ਕਿਸੇ ਵੀ ਜ਼ਿਲ੍ਹੇ ਦੀ ਜੇ ਜਦੋਂ ਜ਼ਿਲ੍ਹਾ ਬਣਦਾ ਤਾਂ ਉਹਦੀ ਰੋਡਵੇਜ ਜਾਂ ਉਹਦੀ ਬੱਸ ਸੇਵਾਵਾਂ ਉਹਦੀਆਂ ਲੋਕਲ ਚੱਲਦੀਆਂ ਹੈਗੀਆਂ। ਇੱਥੇ I T sector ਦੇ ਅੰਦਰ ਜੇ ਬੱਚੇ ਨੇ ਜਾਣਾ, ਉਹ ਥ੍ਰੀ ਵੀਲਰ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਬੰਦਿਆਂ ਦੀ ਭੀੜ ਔਰ ਭਰ ਕੇ ਜਾਂਦੀ ਆ, ਔਰ ਉਸ ਭੀੜ ਨੂੰ ਜਦੋਂ ਉੱਥੇ ਐਕਸੀਡੈਂਟ ਦੇ ਜਿਹੜੇ ਚਾਂਸਿਸ ਬਣਦੇ ਨੇ, ਉਹ ਚਾਂਸਿਸ ਦਾ ਕਾਰਨ ਉਹ ਜਿੰਨੇ ਪ੍ਰਵਾਸੀਆਂ ਦੇ ਬਿਨਾਂ ਕਿਸੇ ਟ੍ਰੇਨਿੰਗ ਤੋਂ, ਬਿਨਾਂ ਕਿਸੇ ਜਿਸ ਤਰ੍ਹਾਂ ਲਾਇਸੈਂਸ ਆ, ਅੱਜ ਦੀ ਡੇਟ 'ਚ ਜਿੰਨਾ ਲਾਇਸੈਂਸ ਬਣ ਰਿਹਾ, ਪ੍ਰਵਾਸੀ ਦਾ ਲਾਇਸੈਂਸ ਇੱਥੇ ਬਣ ਰਿਹਾ, ਕੋਈ ਉਹਨੂੰ ਟ੍ਰੈਫਿਕ ਦੇ ਰੂਲਸ ਨੂੰ ਨਾ ਫਾਲੋ ਕਰਦੇ ਨੇ ਤੇ ਨਾ ਹੀ ਟ੍ਰੈਫਿਕ ਨੂੰ ਉਸ ਦੇ ਵਿੱਚ ਲੈ ਕੇ ਆਉਂਦੇ ਹੈਗੇ ਨੇ। ਇਹ ਮੁੱਦਾ ਜਿਹੜਾ ਅਸੀਂ ਇਸ ਨੂੰ ਬੜੇ ਵੱਡੇ ਲੈਵਲ ਦੇ ਉੱਤੇ ਅਸੀਂ ਇਹਨੂੰ ਲੈ ਕੇ ਚੱਲਾਂਗੇ। ਇਸੇ ਤਰੀਕੇ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਹੜਾ ਇਸ ਸ਼ਹਿਰ ਦਾ ਨਾਮ ਰੱਖਿਆ ਗਿਆ, ਪਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਨਾਮ ਦੇ ਨਾਲ ਇਹਨੂੰ ਵਿਚਾਰਿਆ ਨਹੀਂ ਜਾਂਦਾ ਗਾ, ਇਹਨੂੰ ਲਿਖਿਆ ਨਹੀਂ ਜਾਂਦਾ ਸਰਕਾਰੀ ਤੌਰ 'ਤੇ ਵੀ। ਅਸੀਂ ਬਹੁਤ ਜਲਦੀ ਇਹਦੇ ਉੱਤੇ ਵੀ ਇੱਕ ਮੁਹਿੰਮ ਚਲਾਵਾਂਗੇ ਕਿ ਇਹ ਸਰਕਾਰੀ ਦਫ਼ਤਰ ਤੋਂ ਲੈ ਕੇ ਪ੍ਰਾਈਵੇਟ ਕੋਈ ਵੀ ਬੰਦਾ ਆਪਣੇ ਜਿਹੜੇ ਬੋਰਡ ਬਣਾਏਗਾ, ਬੋਰਡਾਂ ਦੇ ਉੱਪਰ ਵੀ ਮੁਹਾਲੀ ਨਹੀਂ ਲਿਖੇਗਾ, ਇਹਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਨਾਮ ਦੇ ਨਾਲ ਹੀ ਨਵਾਜਿਆ ਜਾਏਗਾ। ਇਸ ਦੇ ਨਾਲ ਹੀ ਇੱਕ ਮੁੱਦਾ ਜਿਹੜਾ ਹੈਗਾ ਕਿ ਇੱਥੋਂ ਦੀ ਕਿਸੇ ਵੀ ਵੱਡੇ ਸ਼ਹਿਰ 'ਚ, ਮੰਨ ਲਓ ਦਿੱਲੀ ਜਾਣਾ, ਜੇ ਦਿੱਲੀ ਜਾਣਾ ਤਾਂ ਉਹਨੂੰ ਚੰਡੀਗੜ੍ਹ ਦਾ ਮੂੰਹ ਦੇਖਣਾ ਪੈਂਦਾ ਇਸ ਸ਼ਹਿਰ ਦੇ ਲੋਕਾਂ ਨੂੰ। ਇਸੇ ਤਰੀਕੇ ਬਾਈ ਏਅਰ ਰੇਲਵੇ ਦੇ ਥਰੂ ਵੀ ਜਾਣਾ ਪੈਂਦਾ ਅਤੇ ਇੱਥੇ ਕੋਈ ਰੇਲਵੇ ਜਿਹੜੀ ਹੈਗੀ ਹੈ, ਸਵੇਰੇ ਇੱਕ ਗੱਡੀ ਜਿਹੜੀ ਜ- ਦਿੱਲੀ ਜਾਂਦੀ ਹੈਗੀ ਆ, ਉਹ ਹੀ ਸ਼ਾਮ ਨੂੰ ਵਾਪਸ ਆਉਂਦੀ ਹੈਗੀ ਆ। ਜੇ ਦੂਸਰੇ ਸ਼ਹਿਰਾਂ ਨੇ ਤਰੱਕੀਆਂ ਕੀਤੀ ਹੈਗੀ ਆ, ਉਹ ਤਰੱਕੀ ਦੇ ਕਾਰਨ ਨੇ ਕਿ ਉੱਥੋਂ ਦੀ ਲੋਕਲ ਗੱਡੀ ਵੀ ਚੱਲਦੀ ਆ, ਲੋਕਲ ਬੱਸਾਂ ਵੀ ਚੱਲਦੀਆਂ ਨੇ ਅਤੇ ਲੋਕਲ ਸਿਸਟਮ ਚੱਲਦਾ ਹੈਗਾ। ਇੱਥੇ ਇਹ ਚੀਜ਼ਾਂ ਸਭ ਤੋਂ ਵਾਂਝੀਆਂ ਨੇ। ਔਰ ਜਿੰਨੀਆਂ ਵੀ ਸਰਕਾਰਾਂ, ਚਾਹੇ ਉਹ ਅਕਾਲੀ ਦਲ ਦੀ ਰਹੀ ਹੈ, ਚਾਹੇ ਉਹ ਬੀਜੇਪੀ ਦੇ ਨਾਲ ਸਾਂਝੀ ਰਹੀ ਹੈ ਅਤੇ ਚਾਹੇ ਕਾਂਗਰਸ ਦੀ ਰਹੀ ਹੈ, ਉਹ ਉਹਨਾਂ ਇਹ ਸਾਰੇ ਲੀਡਰ ਜਿਹੜੇ ਅੱਜ ਲੀਡਰ ਅੱਜ ਇੱਥੇ ਦੇ ਐਮ ਐਲ ਏ ਆ, ਕਿਸੇ ਟਾਈਮ ਉਹ ਕਾਂਗਰਸ ਵਿੱਚ ਚਲੇ ਜਾਂਦੇ ਆ ਜਦੋਂ ਕਾਂਗਰਸ ਦਾ ਰਾਜ ਆਉਂਦਾ, ਜਦੋਂ ਉਹ ਅਕਾਲੀ ਦਲ ਦਾ ਰਾਜ ਆਉਂਦਾ ਤਾਂ ਅਕਾਲੀ ਦਲ ਦੀ ਟਿਕਟ 'ਤੇ ਵੀ ਲੜਦੇ ਹੈਗੇ ਨੇ। ਅਤੇ ਜਦੋਂ ਕਿਉਂਕਿ ਫਤਿਹਗੜ੍ਹ ਸਾਹਿਬ ਦੀ ਇਹੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਫਤਿਹਗੜ੍ਹ ਸਾਹਿਬ ਤੋਂ ਇਹ ਅਕਾਲੀ ਦਲ ਦੀ ਟਿਕਟ 'ਤੇ ਉੱਤੇ ਵੀ ਲੜੇ ਹੈਗੇ ਨੇ। ਇਸੀ ਕਰਕੇ ਇਸ ਦੇਸ਼ ਦੇ ਵਿੱਚ ਅੱਜ ਜਿਹੜਾ ਭ੍ਰਿਸ਼ਟਾਚਾਰ ਦਾ ਕਾਰਨ ਹੈ, ਭ੍ਰਿਸ਼ਟਾਚਾਰ ਦਾ ਕਾਰਨ ਇਹੀ ਲੋਕ ਨੇ ਜਿਹੜੇ ਦਲ ਬਦਲੂ ਆਪਣੀ ਉਹ ਆਵਾਮ ਜਿਹੜਾ ਉਹ ਸਿਸਟਮ ਨੂੰ ਦੇਖਦੇ ਹੋਏ ਜਦੋਂ ਦੇਖਦੇ ਨੇ ਕਿ ਉਹਦੀ ਹਵਾ ਸ਼ਹਿਰ ਦੇ ਵਿੱਚ ਜਾਂ ਇਲਾਕੇ 'ਚ ਜਾਂ ਪੰਜਾਬ 'ਚ ਉਹ ਕਿਸ ਪਾਰਟੀ ਦੀ ਹਵਾ ਆਉਂਦੀ ਹੈ, ਉਹ ਫਟ ਉਸ ਪਾਰਟੀ 'ਚ ਜਾ ਕੇ ਇੱਕ ਸਾਡੇ ਉੱਪਰ, ਸਾਡੇ ਲੋਕਾਂ ਦੇ ਉੱਪਰ ਆ ਕੇ ਜਦੋਂ ਬੈਠ ਜਾਂਦੇ ਨੇ ਅਤੇ ਸਾਡੇ ਲੋਕਾਂ ਨੂੰ ਇੱਥੇ ਮੂਰਖ ਬਣਾ ਕੇ ਰੱਖਿਆ। ਅਸੀਂ ਇਹ ਚੀਜ਼ ਮੁੱਦਿਆਂ ਨੂੰ ਲੈ ਕੇ ਇਸ ਵਾਰੀ ਆਪਣੇ ਹਲਕੇ 'ਚ ਖਾਸ ਤੌਰ 'ਤੇ ਅਸੀਂ ਇਸ ਮੁੱਦਿਆਂ ਨੂੰ ਲੈ ਕੇ ਚੱਲਾਂਗੇ ਕਿ ਜਿਹੜੇ ਲੋਕਾਂ ਨੇ ਸਾਡੇ ਉੱਪਰ ਰਾਜ ਕਰ ਰਹੇ ਨੇ, ਉਹ ਰਾਜ ਦੀਆਂ ਲਗਾਤਾਰ ਕਦੀ ਉਹ ਮੇਅਰ ਦੇ ਰੂਪ ਵਿੱਚ ਬੈਠਦੇ ਨੇ, ਕਦੀ ਐਮ ਐਲ ਏ ਦੇ ਰੂਪ ਵਿੱਚ ਬੈਠਦੇ ਨੇ, ਅਤੇ ਉਹ ਉਹਨਾਂ ਦਾ ਪਿਛੋਕੜ ਉਹਨਾਂ ਨੇ ਕਿੱਥੋਂ ਸ਼ੁਰੂ ਕੀਤਾ ਸੀ ਅਤੇ ਅੱਜ ਕਿੱਥੇ ਬੈਠੇ ਨੇ ਔਰ ਕਿਸ ਉਹਨਾਂ ਦੀ ਜਿਹੜੀਆਂ ਈਡੀ ਵਗੈਰਾ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਨਹੀਂ ਆਉਂਦੀ ਹੈਗੀ।